Radio.
ਜੀ ਦੋਸਤੋ, ਸਾਰੇ ਦੋਸਤਾਂ ਦਾ ਫਿਰ ਤੋਂ ਇੱਕ ਵਾਰ ਨਿੱਘਾ ਸਵਾਗਤ ਹੈ ਤੇ ਤੁਸੀਂ ਪ੍ਰੋਗਰਾਮ ਸੁਣ ਰਹੇ ਹੋ ਜ਼ਿੰਦਗੀਨਾਮਾ ਹਾਲ ਦੁਨੀਆ। ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਸ, Doaba Radio ਦਾ ਮੰਚ ਤੇ ਫਿਨਲੈਂਡ ਸਟੂਡੀਓ। ਇਸ ਵਕਤ ਲਾਈਵ ਪ੍ਰੋਗਰਾਮ ਦੋਸਤੋ ਚੱਲ ਰਿਹਾ ਹੈ ਤੇ ਕੋਸ਼ਿਸ਼ ਮੈਂ ਕਰ ਰਿਹਾ ਸੀ ਕਿ ਭੋਜਰਾਜ ਜੀ ਦੇ ਨਾਲ ਗੱਲਬਾਤ ਹੋ ਸਕੇ, ਪਰ ਉਹਨਾਂ ਦੀ ਮਿਸ ਕਾਲ, ਹਾਂਜੀ, ਉਹਨਾਂ ਦੇ ਨਾਲ ਲਾਈਨ ਜੁੜ ਚੁੱਕੀ ਹੈ ਜੀ ਤੇ ਦੋ ਚਾਰ ਗੱਲਾਂ ਬਾਤਾਂ ਕਰਕੇ ਉਹਨਾਂ ਤੋਂ ਕਾਫੀ ਲੇਟ ਵੀ ਹੋ ਗਿਆ। ਸਤਿ ਸ਼੍ਰੀ ਅਕਾਲ ਭੋਜਰਾਜ ਜੀ, ਜੀ ਆਇਆਂ ਨੂੰ ਜੀ, ਨਿੱਘਾ ਸਵਾਗਤ ਹੈ। ਇਸ ਵਕਤ ਸਮਾਂ ਦੇਣ ਦੇ ਲਈ ਜੀ ਬਸ 5-7 ਮਿੰਟ ਹੀ ਤੁਹਾਡੇ ਤੋਂ ਕੁਝ ਜਿਹੜੀ ਹੈ ਸਥਿਤੀ ਬਾਰੇ ਜਾਣਕਾਰੀ ਲਵਾਂਗਾ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਹਾਂ, ਸਤਿ ਸ਼੍ਰੀ ਅਕਾਲ ਭੁਪਿੰਦਰ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਤੇ ਭੋਜਰਾਜ ਜੀ, ਅੱਜ ਦਾ ਦਿਨ ਕਾਫੀ ਜਿਹੜਾ ਕਹਿ ਸਕਦੇ ਹਾਂ ਕਿ ਹੈਵੀ ਕਹਿ ਸਕਦੇ ਹਾਂ, ਬਹੁਤ ਪ੍ਰਭਾਵਸ਼ਾਲੀ ਵੀ ਕਹਿ ਸਕਦੇ ਹਾਂ, ਮੰਦਭਾਗੀਆਂ ਖਬਰਾਂ ਵੀ ਆਈਆਂ ਨੇ, ਪਰ ਅਸਲ ਦੇ ਵਿੱਚ ਸਥਿਤੀ ਜਿਹੜੀ ਹੈ, ਹਾਲਾਤ ਕਿਵੇਂ ਬਣੇ ਨੇ ਤੇ ਇਸ ਵਕਤ ਜਿਹੜਾ ਐਲਾਨ ਵੀ ਕੀਤਾ ਗਿਆ, ਡੱਲੇਵਾਲ ਸਾਹਿਬ ਦੀ ਵੀ ਸਿਹਤ ਨਾਸਾਜ਼ ਹੋ ਗਈ ਆ ਥੋੜ੍ਹੀ ਜਿਹੀ, ਪਟਿਆਲਾ ਦੇ ਵਿੱਚ ਨੇ ਤੇ ਇਲਾਜ ਅਧੀਨ, ਤੇ ਇਸੇ ਤਰ੍ਹਾਂ ਹੀ ਜਿਹੜਾ ਹੈ 2 ਦਿਨ ਦੇ ਲਈ ਜਿਹੜਾ ਐਲਾਨ ਕੀਤਾ ਗਿਆ ਕਿ ਸੰਘਰਸ਼ ਜਿਹੜਾ ਹੈ ਦਿੱਲੀ ਚਲੋ ਜਿਹੜਾ ਸਿਲਸਿਲਾ ਹੈ ਉਹਨੂੰ ਜਿਹੜਾ ਸ਼ਾਂਤਮਈ ਪੂਰਵਕ ਜਿਹੜਾ 2 ਦਿਨ ਆਰਾਮ ਕੀਤਾ ਜਾਵੇਗਾ। ਆਰਾਮ ਤਾਂ ਨਹੀਂ ਕਹਿ ਸਕਦੇ, ਪਰ ਥੋੜ੍ਹਾ ਜਿਹਾ ਸ਼ਾਂਤੀ ਬਣਾ ਕੇ ਜ਼ਰੂਰ ਰੱਖੀ ਜਾਵੇਗੀ। ਜੀ।
ਜੀ ਦੇਖੋ, ਹਾਲਾਤ ਇਵੇਂ ਦੇ ਬਣਨਗੇ ਇਹ ਪਹਿਲਾਂ ਪਤਾ ਸੀ, ਸਰਕਾਰ ਦੀਆਂ ਨੀਤਾਂ ਮਾੜੀਆਂ ਨੇ।
ਜੀ।
ਨੌਜਵਾਨਾਂ ਨੂੰ ਜਾਬਤੇ 'ਚ ਰਹਿ ਕੇ ਚੱਲਣ ਦਾ ਜਿਹੜਾ ਹੈ ਇਹ ਪਹਿਲਾਂ ਤੋਂ ਜਿਹੜਾ ਇਹ ਦੱਸਿਆ ਜਾ ਰਿਹਾ ਸੀ।
ਜੀ।
ਨੌਜਵਾਨ ਸੀਗੇ ਵੀ ਜਾਬਤੇ ਦੇ ਵਿੱਚ, ਕੋਈ ਦਿੱਕਤ ਨਹੀਂ ਇਹੋ ਜਿਹੀ।
ਜੀ।
ਅਸੀਂ ਇੱਥੇ ਸ਼ੰਭੂ ਬੈਰੀਅਰ ਤੇ ਸੀਗੇ, ਅਸੀਂ ਮੂਹਰੇ ਹੋ ਕੇ ਸਾਰਾ ਕੁਛ ਦੇਖਿਆ, ਕੰਟਰੋਲ ਕੀਤਾ, ਜੋ ਵੀ ਹੈ ਜਿੰਨਾ ਕਰਨਾ ਸੀ ਐਕਸ਼ਨ ਜੋ ਵੀ ਆਪਾਂ ਜਿਸ ਢੰਗ ਨਾਲ ਚਾਹੁੰਦੇ ਸੀ, ਕਿਉਂਕਿ ਹਾਲਾਤ ਇਹ ਅੱਗੇ ਬਹੁਤ ਵੱਡੇ ਬਲ ਦੇ ਨਾਲ ਸਰਕਾਰ ਬੈਠੀ ਹੈ।
ਜੀ।
ਜਦੋਂ ਸਰਕਾਰ ਇੱਕ ਦੁਸ਼ਮਣਾਂ ਵਾਲਾ ਜਿਹੜਾ ਵਰਤਾਰਾ ਕਰਦੀ ਹੋਵੇ, ਆਪਣੇ ਸਾਰੇ ਸੰਵਿਧਾਨ ਜਿਹੜੇ ਆ ਉਹ ਉਹਨਾਂ ਦੇ ਉਲਟ ਚੱਲਦੀ ਹੋਵੇ, ਕਹਿਣ ਤੋਂ ਭਾਵ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਹੀ ਹੋਵੇ, ਤੇ ਦੂਸਰੇ ਦੇਸ਼ ਦੇ ਨਾਗਰਿਕਾਂ ਨਾਲ ਵੀ ਇੱਦਾਂ ਦਾ ਵਿਵਹਾਰ ਨਹੀਂ ਕੀਤਾ ਜਾਂਦਾ ਜਿਵੇਂ ਦਾ ਇਹ ਸਰਕਾਰ ਕਰ ਰਹੀ ਸੀ।
ਜੀ।
ਸੋ ਸਾਰੇ ਕੁਝ ਨੂੰ ਭਾਂਪਦਿਆਂ ਹੋਇਆਂ ਸਾਰੀ ਸਥਿਤੀ ਨੂੰ ਜਿਹੜਾ ਕੰਟਰੋਲ ਕਰਕੇ ਰੱਖਿਆ।
ਜੀ।
ਫੇਰ ਵੀ ਸ਼ੰਭੂ ਬੈਰੀਅਰ ਦੇ ਉੱਤੇ ਮਤਲਬ ਇਹਨਾਂ ਨੇ ਭਾਰੀ ਜਿਹੜੀ ਹੈ ਗੋਲਾਬਾਰੀ ਕੀਤੀ, ਅੱਥਰੂ ਗੈਸ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ।
ਜੀ।
ਇਸੇ ਤਰ੍ਹਾਂ ਹੀ ਉੱਧਰ ਖਨੌਰੀ ਬਾਰਡਰ ਤੇ ਵੀ ਹੋਇਆ।
ਬਿਲਕੁਲ ਜੀ।
ਉੱਥੇ ਵੀ ਮਤਲਬ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਹੀ ਅੱਗੇ ਵਧ ਰਹੇ ਸੀ, ਕੋਈ ਟਰੈਕਟਰ ਲੈ ਕੇ ਅੱਗੇ ਨਹੀਂ ਗਏ, ਖਾਲੀ ਹੱਥੀਂ ਮਤਲਬ ਨੌਜਵਾਨ ਸਾਰੇ ਕਿਸਾਨ ਅੱਗੇ ਜਾ ਰਹੇ ਸੀ।
ਜੀ। ਜੀ।
ਤੇ ਉੱਥੇ ਗੋਲੀਆਂ ਜਿਹੜੀਆਂ ਨੇ ਉਹ ਜਿਹੜੀਆਂ ਆਪਾਂ ਕੀ ਕਹਿੰਦੇ ਨੇ SLR ਵਗੈਰਾ ਤੇ ਫਾਇਰ ਕੀਤੇ ਗਏ।
ਜੀ।
ਸੋ ਜਿੱਥੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ, 100 ਤੋਂ ਵੱਧ ਉੱਥੇ ਜ਼ਖਮੀ ਹੈ ਜੋ ਵੱਖ-ਵੱਖ ਹੋਸਪਿਟਲਾਂ ਦੇ ਵਿੱਚ ਐਡਮਿਟ ਨੇ।
ਜੀ।
ਇੱਕ ਨੌਜਵਾਨ ਦੀਆਂ ਜਿਹੜੀਆਂ ਨੇ ਇਹਨਾਂ ਨੇ ਲੱਤਾਂ ਤੋੜੀਆਂ ਨੇ।
ਜੀ।
ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਉਹ ਟਰੈਕਟਰਾਂ ਦੀ ਭੰਨਤੋੜ ਕੀਤੀ ਹੈ, ਟਰਾਲੀਆਂ 'ਚ ਬੈਠੇ ਕਿਸਾਨਾਂ ਦੀ ਜਿਹੜੀ ਹੈ ਉਹ ਕੁੱਟਮਾਰ ਕੀਤੀ ਗਈ ਹੈ ਔਰ ਕਰੀਬ ਇੱਕ ਦਰਜਨ ਤੋਂ ਵੱਧ ਕਿਸਾਨ ਜਿਹੜੇ ਨੇ ਉਹ ਲਾਪਤਾ ਨੇ, ਉਹਨਾਂ ਨੂੰ ਚੁੱਕ ਕੇ ਲੈ ਗਏ ਹੈ।
ਜੀ।
ਦੋ ਜਿਹੜੇ ਨੇ ਉਹ ਹਾਲਾਂ ਵੀ ਗੰਭੀਰ ਜ਼ਖਮੀ ਨੇ।
ਜੀ।
ਸੋ ਹਾਲਾਤ ਬਹੁਤ ਮਾੜੇ ਨੇ ਜਿਹੜੇ ਸਰਕਾਰ ਵੱਲੋਂ ਨੇ। ਔਰ ਜਿਹੜੀ ਮੋਰਚੇ ਦੀ ਗੱਲ ਹੈ, ਦੇਖੋ ਗੌਰਮੈਂਟ ਨਾਲ ਗੱਲ ਚੱਲ ਰਹੀ ਸੀ ਤੇ ਪਰ ਗੱਲ ਜਿਹੜੀ ਉਹ ਤੋੜ ਦਿੱਤੀ ਗਈ ਹੈ ਕਿਸਾਨ ਜਥੇਬੰਦੀਆਂ ਵੱਲੋਂ ਕਿ ਜੋ ਤੁਹਾਡੇ ਵੱਲੋਂ ਹਾਲਾਤ ਬਣਾਏ ਗਏ ਨੇ, ਇਹਨਾਂ ਹਾਲਾਤਾਂ ਦੇ ਵਿੱਚ ਗੱਲਬਾਤ ਕੋਈ ਨਹੀਂ ਹੋਈ।
ਜੀ। ਬਿਲਕੁਲ ਜੀ। ਤੇ ਸਵੇਰੇ ਵੀ ਮੀਟਿੰਗ ਜਾਂ ਜਿਹੜੀ ਕਾਨਫਰੰਸ ਹੋਈ ਹੈ ਕਿਸਾਨਾਂ ਵੱਲੋਂ ਕੀਤੀ ਗਈ, ਜਥੇਬੰਦੀਆਂ ਵੱਲੋਂ, ਤੁਸੀਂ ਵੀ ਵਿਚਕਾਰ ਹੀ ਸੋ, ਤੇ ਉਹਦੇ ਵਿੱਚ ਜਿਹੜਾ ਮੁੰਡਾ ਹੋਣਾ ਨੇ, ਕੇਂਦਰੀ ਖੇਤੀ ਮੰਤਰੀ ਨੇ, ਉਹਨਾਂ ਨੇ ਪੰਜਵੀਂ ਮੀਟਿੰਗ ਦਾ ਵੀ ਸੱਦਾ ਦਿੱਤਾ, ਪਰ ਉਹਨੂੰ ਕਿੱਦਾਂ ਦੇਖਿਆ ਗਿਆ ਜੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਉਸ ਨੂੰ ਕੋਈ ਨਹੀਂ ਸੀ ਲੈ ਰਹੇ ਸੀਰੀਅਸਲੀ ਕਿ ਮੀਟਿੰਗਾਂ ਦੇ ਵਿੱਚ ਜਿਹੜੇ ਸਾਡੇ ਮੁੱਖ ਮੁੱਦੇ ਨੇ ਉਹਨਾਂ ਨੂੰ ਸਰਕਾਰ ਛੇੜਦੀ ਨਹੀਂ, ਉਹਨਾਂ ਵੱਲ ਚਰਚਾ ਨਹੀਂ ਕਰਦੀ ਉਹਨਾਂ ਦੇ ਉੱਤੇ,
ਜੀ।
ਤੇ ਫਿਰ ਇਸ ਕਰਕੇ ਕੋਈ ਐਸੀ ਖਾਸ ਗੱਲ ਸੀਗੀ ਨਹੀਂ। ਔਰ ਉਸ ਤੋਂ ਬਾਅਦ ਚਲੋ ਖੈਰ ਆ ਸਾਰਾ ਜੋ ਵੀ ਹੈ ਵਾਪਰ ਗਿਆ।
ਜੀ।
ਗੱਲ ਚੱਲ ਰਹੀ ਸੀ ਫਿਰ ਵੀ ਚਲੋ ਜਿਹੜੇ ਵਿਚੋਲੇ ਵਿੱਚ ਸਰਕਾਰ ਵੱਲੋਂ ਪੈਂਦੇ ਆ, ਤੇ ਜਦੋਂ ਉਸੇ ਦੌਰਾਨ ਹੀ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਇਹ ਮੰਦਭਾਗੀਆਂ ਸਾਹਮਣੇ ਆ ਗਈਆਂ ਸ਼ਾਂਤਮਈ ਪ੍ਰਦਰਸ਼ਨ ਦੇ ਦੌਰਾਨ, ਤੇ ਫਿਰ ਇਸ ਮੀਟਿੰਗ ਗੱਲਬਾਤ ਤੋਂ ਜਵਾਬ ਦੇ ਦਿੱਤਾ ਗਿਆ ਕਿ ਅਸੀਂ ਗੱਲ ਨਹੀਂ ਕਰ ਸਕਦੇ ਇਹਨਾਂ ਹਾਲਾਤਾਂ ਦੇ ਵਿੱਚ।
ਜੀ। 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 ਤੇ ਆਪਣੇ ਸੁਖਦੇਵ ਜੀ, ਅੱਜ ਜਿਹੜੀ ਹੈ ਕੇਂਦਰ ਨੇ ਜਿਹੜੀ ਹੈ ਕਹਿ ਸਕਦੇ ਹਾਂ ਕਿ ਇੱਕ ਮੀਟਿੰਗ ਕੀਤੀ ਹੈ, ਉਹਦੇ ਵਿੱਚ ਗੰਨੇ ਦਾ ਭਾਅ 8% ਵਧਾ ਦਿੱਤਾ, ਕਹਿੰਦੇ ਪਹਿਲਾਂ 215 ਸੀਗਾ, ਹੁਣ 240 ਮਿਲਿਆ ਕਰੇਗਾ। ਇਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਜਿਸ ਢੰਗ ਨਾਲ ਅਸੀਂ ਮੰਗ ਰਹੇ ਹਾਂ ਉਸ ਢੰਗ ਨਾਲ ਤਾਂ ਇਹ ਬਹੁਤ ਘੱਟ ਹੈ, ਕਿਉਂਕਿ ਪਿੱਛੇ ਇੱਕ ਸਰਕਾਰ ਦੇ ਮਾਹਰਾਂ ਦੀ ਕਮੇਟੀ ਬੈਠੀ ਸੀ, ਉਹਨਾਂ ਨੇ 470 ਰੁਪਏ ਗੰਨੇ ਦਾ ਲਾਗਤ ਮੁੱਲ ਦੱਸਿਆ ਸੀ।
ਜੀ।
ਤੇ ਅਸੀਂ ਜੇ ਹੁਣ ਇਹ ਸਾਲ ਦੀ ਫਸਲ ਹੈ, ਜੇ ਇਹਦੇ ਉੱਤੇ ਅਸੀਂ 50% ਮੁਨਾਫੇ ਦੀ ਗੱਲ ਕਰਦੇ ਹਾਂ ਤਾਂ ਇਹਦਾ ਰੇਟ ਦੁੱਗਣਾ ਹੁੰਦਾ।
ਮਾਫੀ ਚਾਹੁੰਦਾ, ਮੈਂ ਗਲਤ ਕਹਿ ਗਿਆ, 315 ਸੀਗਾ ਪਹਿਲਾਂ ਤੇ ਹੁਣ ਜਿਹੜਾ 340 ਕੀਤਾ, 25 ਰੁਪਏ ਦਾ ਵਾਧਾ ਕੀਤਾ ਹੈ ਕਹਿੰਦੇ ਜੀ। ਕਿਆ ਬਾਤ ਹੈ ਜੀ।
ਹਾਂ ਬਿਲਕੁਲ ਠੀਕ ਹੈ ਜੀ, 340 ਮੈਂ ਉਹੀ ਕਹਿ ਰਿਹਾ ਨਾ, ਫਿਰ ਵੀ ਮਤਲਬ ਸਾਡਾ ਜਿਹੜਾ 470 ਰੁਪਏ ਤਾਂ ਸਰਕਾਰ ਦੇ ਜਿਹੜੇ ਆ ਉਹ ਕਹਿ ਰਹੇ ਆ ਵੀ ਘਰ ਪੈਂਦਾ ਸਾਨੂੰ।
ਜੀ। 470 ਘਰ ਪੈਂਦਾ। ਜੀ।
ਤੇ ਸੋ ਇਹ ਤਾਂ ਸਾਨੂੰ ਲਾਗਤ ਮੁੱਲ ਵੀ ਸਰਕਾਰਾਂ ਨਹੀਂ ਦੇ ਰਹੀਆਂ, ਇਹ ਇੰਨੇ ਕੁ ਦੇ ਨਾਲ ਕਿਹੜਾ ਇੰਨਾ ਆਸਾਨ ਕਰ ਦਿੱਤਾ ਇਹਨਾਂ ਨੇ, ਇਹ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਨੇ।
ਜੀ।
ਤੇ ਸੋ ਇਸ ਲਈ ਸਰਕਾਰ ਜਿਹੜੇ ਜ਼ਿਕਰ ਕਰਦੇ ਆ, ਜਿਵੇਂ ਅਸੀਂ ਪਹਿਲਾਂ ਵੀ ਕਰਨ ਵਾਲੇ ਜਿਹੜੇ ਸਹੀ ਕੰਮ ਨੇ ਉਹਦਾ ਨਾ ਕਰ ਜਾਂ ਤਾਂ ਸਾਨੂੰ ਇਹ ਕੋਈ ਮਾਪਦੰਡ ਦੱਸਣ ਨਾ ਕਿ ਅਸੀਂ ਇਸ ਕੈਟਾਗਰੀ ਦੇ ਤਹਿਤ ਤੁਹਾਨੂੰ ਰੇਟ ਦੇ ਰਹੇ ਹਾਂ।
ਜੀ ਬਿਲਕੁਲ ਜੀ। ਤੇ ਸਰਕਾਰ ਦੇ ਪ੍ਰਤੀ ਪੰਜਾਬ ਸਰਕਾਰ ਦੀ ਗੱਲ ਆਉਂਦੀ ਹੈ ਸੁਖਦੇਵ ਜੀ, ਤੇ ਜਿਹੜਾ NRI ਭਾਈਚਾਰੇ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਕਹਿ ਸਕਦੇ ਹਾਂ ਜਾਂ ਖਬਰਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਇਹ ਚੀਜ਼ਾਂ ਸੁਣਨ ਨੂੰ ਆ ਰਹੀਆਂ ਨੇ।
ਕੋਈ ਇਹਨਾਂ ਦਾ ਫਾਰਮੂਲਾ ਠੋਸ ਨਹੀਂ।
ਪੰਜਾਬ ਸਰਕਾਰ ਦੇ ਜਿਹੜਾ ਕਾਫੀ ਕਹਿ ਸਕਦੇ ਹਾਂ ਕਿ ਇੱਧਰੋਂ ਜਿਹੜਾ ਸਖਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਚਾਹੇ 1.5 ਕਿਲੋਮੀਟਰ ਅੰਦਰ ਆ ਕੇ ਸਵੇਰ ਦੇ ਵਿੱਚ ਸਮੇਂ ਦੇ ਵਿੱਚ ਜਿਹੜਾ ਹੈ ਸੂਬਾ ਹਰਿਆਣਾ ਜਿਹੜਾ ਉਹਨਾਂ ਦੇ ਪ੍ਰਸ਼ਾਸਨ ਵੱਲੋਂ ਮਤਲਬ ਕਿ ਲਾਠੀਚਾਰਜ ਵੀ ਕੀਤਾ ਗਿਆ, ਹੋਰ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ। ਤੇ ਇਸ ਵਕਤ ਜਿਹੜਾ ਮੌਤ ਹੋਈ ਹੈ ਕਿਸਾਨ ਦੀ, ਇੱਕ ਜਿਹੜਾ ਨੌਜਵਾਨ ਮੁੰਡਾ, ਉਹਦੀ ਗੱਲ ਆਉਂਦੀ ਹੈ ਤਾਂ ਕੇਜਰੀਵਾਲ ਸਾਹਿਬ ਦਾ ਵੀ ਬਿਆਨ ਆਇਆ ਕਿ ਕਾਰਵਾਈ ਹੋਵੇਗੀ। ਤੇ ਇਸੇ ਤਰ੍ਹਾਂ ਹੀ ਜਿਹੜੇ ਨੇ ਮਾਨ ਸਾਹਿਬ ਨੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਉਹ ਕਹਿ ਰਹੇ ਨੇ ਕਿ ਇਹਦੇ ਵਿੱਚ ਆਪਾਂ ਜ਼ਰੂਰ ਪਰਚਾ ਦਰਜ ਕਰਾਵਾਂਗੇ। ਤੇ ਜੋ ਕੁਝ ਵੀ ਇਹਨੂੰ ਕਿੱਦਾਂ ਦੇਖਦੇ ਹੋ ਕਿ ਮੋਰਚੇ ਦੇ ਵਿੱਚ ਜਿਹੜਾ ਹੈ ਸਰਕਾਰ ਦਾ ਰੋਲ ਜਿਹੜਾ ਕਿਵੇਂ ਦੇਖਿਆ ਜਾ ਰਿਹਾ ਜੀ?
ਸਭ ਤੋਂ ਪਹਿਲਾਂ ਪਰਚਾ ਜਿਹੜਾ ਭਗਵੰਤ ਸਿੰਘ ਮਾਨ ਤੇ ਹੋਣਾ ਚਾਹੀਦਾ।
ਜੀ।
ਭਗਵੰਤ ਸਿੰਘ ਮਾਨ ਅੱਜ ਕਹਿ ਰਿਹਾ ਹੈ ਵੀ ਉਹਨਾਂ ਤੇ ਹਰਿਆਣੇ ਦੀ ਪੁਲਿਸ ਦੇ ਉੱਤੇ ਜਿਹੜਾ ਪਰਚਾ ਦਰਜ ਹੋਊਗਾ। ਅਸੀਂ ਤਾਂ 14 ਤਰੀਕ ਨੂੰ ਹੀ ਆਪਣਾ ਰੋਸ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਮੂਹਰੇ ਦਰਜ ਕਰਵਾ ਦਿੱਤਾ ਸੀ
ਜੀ
ਕਿ ਇਹ ਸਾਡੀ ਆਪਣੀ ਧਰਤੀ ਦੇ ਉੱਤੇ ਬੈਠ ਕੇ ਇਹ ਤੁਹਾਡੇ ਤੇ ਇਹ ਵਾਰ ਕਰ ਰਹੇ ਨੇ,
ਜੀ।
ਕਿਉਂਕਿ ਜਿਹੜਾ ਖਨੌਰੀ ਸਾਈਡ ਆ ਉਹ ਤਾਂ ਹੁਣ ਚਲੋ ਉਹ ਲੰਘ ਕੇ ਅੱਗੇ ਆਏ ਨਾ, ਔਰ ਜਿਹੜਾ ਸ਼ੰਭੂ ਬਾਰਡਰ ਵਾਲਾ ਜਿਹੜਾ ਇਹ ਪੁਲ ਹੈ ਇਹ 70% ਹੈ ਹੀ ਪੰਜਾਬ ਦੇ ਵਿੱਚ ਹੈ।
ਜੀ। ਜੀ।
ਸੋ ਇਹ ਸਾਰੇ ਰਲ ਮਿਲ ਕੇ ਸਾਰੀ ਇਹ ਖੇਡ ਖੇਡ ਰਹੇ ਨੇ ਜੀ। ਭਗਵੰਤ ਮਾਨ ਵੀ ਕੋਈ ਪਿੱਛੇ ਨਹੀਂ ਹੈ, ਇਹ ਵੀ ਕੋਈ RSS ਤੋਂ ਘੱਟ ਨਹੀਂ ਹੈਗਾ, ਇਹ ਵੀ ਕੋਈ BJP ਤੋਂ ਘੱਟ ਨਹੀਂ ਹੈਗਾ, ਇਹਦਾ ਵੀ ਜਿੰਨਾ ਜ਼ੋਰ ਲੱਗਦਾ ਇਹ ਲਾ ਰਿਹਾ।
ਜੀ
ਸੋ ਇਹ ਸਾਰੀਆਂ ਇੱਕ ਸਿਆਸੀ ਗੱਲਾਂ ਬਾਤਾਂ ਨੇ ਵੀ ਉਹਨਾਂ ਤੇ ਕਾਰਵਾਈ ਹੋਏਗੀ। ਜਿੱਦਣ ਅਸੀਂ ਕਿਹਾ ਉਦਣ ਕਾਰਵਾਈ ਕਰਕੇ ਇਹਨੇ ਕਿਉਂ ਨਹੀਂ ਉਹਨਾਂ ਨੂੰ ਪਿੱਛੇ ਜਾਣ ਲਈ ਕਿਹਾ।
ਬਿਲਕੁਲ ਜੀ। ਤੇ ਇਸੇ ਤਰ੍ਹਾਂ ਹੀ ਜਿਹੜਾ ਕਹਿ ਸਕਦੇ ਹਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਜਾ ਰਹੀ ਹੈ ਕਿ ਜਾਂ ਕੇਂਦਰ ਨੇ ਵੀ ਜਿਹੜੀ ਹੈ ਪੰਜਾਬ ਸਰਕਾਰ ਨੂੰ ਕਿਹਾ ਕਿ ਜੋ ਵੀ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹਨੂੰ ਕਾਬੂ ਕੀਤਾ ਜਾਵੇ ਜਾਂ ਹੋਰ ਸਾਰਾ ਸਿਲਸਿਲਾ ਚੱਲਿਆ ਹੈ। ਤੇ ਇੱਕ ਦੂਸਰੇ ਦੇ ਉੱਤੇ ਜਿਹੜੀ ਪੋਲੀਟਿਕ ਸਿਸਟਮ ਹੈ, ਜਿਹੜਾ ਸਿਆਸਤ ਜਿਹੜੀ ਆ ਕਾਫੀ ਮਗਦੀ ਵੀ ਨਜ਼ਰ ਆਉਂਦੀ ਹੈ। ਪਰ ਇਹਦੇ ਵਿੱਚ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਆਪਣਾ ਵਕੀਲਾਂ ਦਾ ਕੋਈ ਵਿੰਗ ਹੈ ਜਾਂ ਕੁਝ ਹੈ, ਉਹ ਇਹਦੇ ਉੱਤੇ PIL ਜਾਂ ਹੋਰ ਕੁਝ ਜਾਂ ਕੋਈ ਆਪਣੇ ਵੱਲੋਂ ਪਟੀਸ਼ਨਾਂ ਦਾਇਰ ਕਰਨ ਦੀ ਕਾਰਵਾਈ ਦੇ ਵਿੱਚ ਸੋਚ ਰਿਹਾ ਕਿ ਜੋ ਹਾਲਾਤ ਬਣੇ ਨੇ ਇਹਨਾਂ ਦੇ ਵਿੱਚ ਦੋਵੇਂ ਸੂਬਿਆਂ ਦੀਆਂ ਸਰਕਾਰਾਂ ਵੀ ਜਿਹੜੀਆਂ ਨੇ ਵਿੱਚ ਕਹਿ ਸਕਦੇ ਹਾਂ ਕਿ ਫਸਦੀਆਂ ਨੇ ਜੀ।
ਦੇਖੋ, ਇਹ ਇਹਨਾਂ ਸਰਕਾਰਾਂ ਦਾ ਜਿਹੜਾ ਹੈ ਇਹ ਆਪਸੀ ਮਸਲਾ ਹੈ। ਜਿਹੜਾ ਕੋਰਟ ਹੈ, ਕੋਰਟ ਨੇ ਤਾਂ ਇੱਥੋਂ ਤੱਕ ਵੀ ਹਰਿਆਣਾ ਗੌਰਮੈਂਟ ਨੂੰ ਕਿਹਾ ਹੈ ਕਿ ਦੱਸੋ ਕਿ ਤੁਸੀਂ ਕਿਸਾਨਾਂ ਦੇ ਰਸਤੇ ਕਿਉਂ ਰੋਕੇ ਹੈ,
ਜੀ।
ਹਨਾ, ਇਹਨਾਂ ਨੂੰ ਮਤਲਬ ਇੱਥੋਂ ਲੰਘਣ ਦਿੱਤਾ ਜਾਵੇ, ਰਸਤਾ ਤੁਸੀਂ ਨਹੀਂ ਰੋਕ ਸਕਦੇ।
ਜੀ।
ਉਹਦੇ ਲਈ ਵੀ ਸਾਨੂੰ ਜਿਹੜਾ ਉਹ ਆਇਆ ਸੀ ਦਸਤੀ ਨੋਟਿਸ, ਤੇ ਅਸੀਂ ਉਹਨੂੰ ਮਤਲਬ ਉਹਦੇ ਵਿੱਚ ਆਪਣੇ ਧਿਰ ਬਣਨਾ ਜਿਹੜਾ ਉਹ ਮੁਨਾਸਬ ਨਹੀਂ ਸਮਝਿਆ।
ਜੀ। ਜੀ।
ਸੋ ਇਸ ਕਰਕੇ ਇਹ ਸਾਰੇ ਜਿਹੜੇ ਜੋ ਵੀ ਹੈਗੇ ਆ ਮਸਲੇ, ਇਹ ਇਹਨਾਂ ਸਟੇਟਾਂ ਦੇ ਆਪਸ ਦੇ ਵਿੱਚ ਨੇ, ਕਿਉਂਕਿ ਜਿਹੜੀ ਲਾਅ ਐਂਡ ਆਰਡਰ ਦੀ ਉਹਦੇ 'ਚ ਅਸੀਂ ਤਾਂ ਕਿਤੇ ਕੋਈ ਦੋਸ਼ੀ ਹੈ ਨਹੀਂ, ਅਸੀਂ ਤਾਂ ਕੋਈ ਰਸਤਾ ਮੱਲਿਆ ਨਹੀਂ,
ਜੀ। ਜੀ।
ਹਨਾ, ਅਸੀਂ ਤਾਂ ਅੱਗੇ ਜਾ ਰਹੇ ਸੀਗੇ, ਸਾਨੂੰ ਮਤਲਬ ਹਰਿਆਣਾ ਗੌਰਮੈਂਟ ਨੇ ਰੋਕ ਕੇ ਤੇ ਮਤਲਬ ਰੋਡ ਬਲੋਕ ਕੀਤਾ।
ਜੀ। ਜਿਵੇਂ ਭੋਜਰਾਜ ਜੀ ਇਹਦੇ ਵਿੱਚ ਗੱਲ ਆਉਂਦੀ ਹੈ ਕਿ ਜਿਵੇਂ ਕੋਰਟ ਨੇ ਕਿਹਾ ਇਹਦੇ ਵਿੱਚ ਕਿ ਟਰੈਕਟਰ ਟਰਾਲੀਆਂ ਰੋਡ 'ਤੇ ਕੀ ਕਰ ਰਹੀਆਂ ਨੇ, ਤੇ ਉਹਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਸੂਬਾ ਸਰਕਾਰ ਨੂੰ, ਪੰਜਾਬ ਨੂੰ, ਤੇ ਉਹਦੇ ਵਿੱਚ ਜੇ ਕਿਸਾਨੀ ਜਥੇਬੰਦੀਆਂ ਇਹ ਕਹਿ ਦਿੰਦੀਆਂ ਕਿ ਲਓ ਭਾਈ ਟਰੈਕਟਰ ਟਰਾਲੀ ਇੱਥੇ ਖੜ੍ਹੇ ਨੇ, ਅਸੀਂ ਪੈਦਲ ਜਾਵਾਂਗੇ ਜਾਂ ਆਪਣੀਆਂ ਗੱਡੀਆਂ 'ਚ ਜਾਵਾਂਗੇ, ਰਸਤਾ ਖੋਲ੍ਹੋ।
ਇਸ ਲਈ ਸਾਡਾ ਕੋਈ ਪੈਨਲ ਨਹੀਂ ਸੋਚਿਆ। ਇਹ ਗੱਲ ਹੋ ਚੁੱਕੀ ਹੈ ਜੀ ਪਹਿਲਾਂ ਵੀ ਔਰ ਅੱਜ ਫੇਰ ਹੋਈ ਹੈ।
ਜੀ।
ਪਹਿਲਾਂ ਵੀ ਇਹ ਗੱਲ ਹੋਈ ਸੀ ਕਿ ਅਸੀਂ ਪੈਦਲ ਜਾਂਦੇ ਹਾਂ, ਤੁਸੀਂ ਸਾਨੂੰ ਲਾਂਘਾ ਦੇ ਦਿਓ।
ਜੀ।
ਅੱਜ ਵੀ ਜਦੋਂ ਚੱਲੇ ਹਾਂ ਤੇ ਪੈਦਲ ਚੱਲੇ ਹਾਂ,
ਜੀ।
ਠੀਕ ਹੈ। ਔਰ ਫੇਰ ਕਾਫੀ ਸਮੇਂ ਦੇ ਮਤਲਬ ਅੱਥਰੂ ਗੈਸ ਦੇ ਗੋਲਿਆਂ ਤੋਂ ਬਾਅਦ, ਪਲਾਸਟਿਕ ਦੀਆਂ ਗੋਲੀਆਂ ਚੱਲਣ ਤੋਂ ਬਾਅਦ ਫੇਰ ਸਾਰੇ ਆਗੂਆਂ ਨੇ ਇਹ ਵਿਚਾਰ ਕੀਤੀ ਕਿ ਸਾਰੇ ਨੌਜਵਾਨ ਪਿੱਛੇ ਆ ਜਾਣ, ਅਸੀਂ ਮੂਹਰੇ ਲੱਗ ਕੇ ਅਸੀਂ ਤਾਂ ਖੈਰ ਮੈਂ ਤਾਂ ਰਿਹਾ ਹੀ ਮਤਲਬ ਸਵੇਰ ਤੋਂ ਮੂਹਰੇ
ਜੀ। ਜੀ।
ਹਾਲਾਤਾਂ ਨੂੰ ਦੇਖਣ ਲਈ। ਔਰ ਫੇਰ ਜਿਹੜੀ ਸਾਡੀ ਟੀਮ ਸੀਗੀ ਜਿਸ ਦੇ ਵਿੱਚ ਡੱਲੇਵਾਲ ਸਾਹਿਬ ਵੀ ਸੀਗੇ, ਪੰਧੇਰ ਸਾਹਿਬ ਵੀ ਸੀਗੇ, ਫਿਰ ਉਹ ਵੀ ਸਾਰੇ ਆਗੂ ਆ ਗਏ ਕਿ ਚਲੋ ਕੋਈ ਗੱਲ ਨਹੀਂ ਵੀ ਇਹਨਾਂ ਨੌਜਵਾਨਾਂ ਨੂੰ ਪਿੱਛੇ ਕਰ ਦਿਓ, ਅਸੀਂ ਜਾਂਦੇ ਹਾਂ, ਅਸੀਂ ਪੈਦਲ ਜਾਂਦੇ ਹਾਂ।
ਜੀ। ਜੀ। ਬਿਲਕੁਲ ਜੀ।
ਤੇ ਉਹ ਪੈਦਲ ਵੀ ਨਹੀਂ ਉਹ ਕਿਸੇ ਨੂੰ ਜਾਣ ਦੇ ਰਹੇ। ਇਹ ਤਾਂ ਮਤਲਬ ਬਿਨਾਂ ਵਜ੍ਹਾ ਇਹਨਾਂ ਦੀਆਂ ਗੱਲਾਂ ਨਾ ਕਿ ਤੁਸੀਂ ਟਰੈਕਟਰ ਕਾਹਤੋਂ ਲੈ ਕੇ ਆਏ, ਤੁਸੀਂ ਮਤਲਬ ਪੈਦਲ ਜਾਓ, ਇਹ ਕੋਈ ਢੰਗ ਹੈ?
ਜੀ। ਜੀ।
ਟਰੈਕਟਰ ਤਾਂ ਵੇਖੋ ਭੁਪਿੰਦਰ ਜੀ, ਇਹਨਾਂ ਨੂੰ ਸਾਡੇ ਟਰੈਕਟਰਾਂ 'ਤੇ ਇਤਰਾਜ਼ ਹੈ। ਸਾਡੇ ਟਰੈਕਟਰ ਇਹਨਾਂ ਨੂੰ ਟੈਂਕਾਂ ਵਰਗੇ ਲੱਗਦੇ ਆ, ਟਰੈਕਟਰ ਇਹਨਾਂ ਦੀਆਂ ਹਿੱਕਾਂ 'ਤੇ ਜਿੱਦਾਂ ਲੇਟਦੇ ਆ ਨਾ, ਇਹਨਾਂ ਨੂੰ ਇਹ ਤਕਲੀਫ ਹੁੰਦੀ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਸੇ ਦਾ ਪੈਦਾ ਕੀਤਾ ਹੋਇਆ ਅਨਾਜ ਤੁਸੀਂ ਸਾਰੇ ਖਾਂਦੇ ਹੋ।
ਜੀ।
ਇਹ ਅਨਾਜ ਜਿਹੜਾ ਹੈਗਾ ਇਹ ਗਮਲਿਆਂ 'ਚ ਨਹੀਂ ਪੈਦਾ ਹੁੰਦਾ।
ਬਿਲਕੁਲ ਜੀ। ਬਿਲਕੁਲ ਜੀ।
ਇਹ ਅਨਾਜ ਕਦੇ ਮਤਲਬ ਅਸੀਂ ਪਸ਼ੂਆਂ ਨੂੰ ਜੋੜ ਕੇ, ਅਸੀਂ ਹਲ ਵਾਹ ਕੇ ਇਹ ਸਾਰਾ ਆਪ ਜਿਹੜਾ ਹੈ ਅਸੀਂ ਉਹ ਖੇਤੀ ਕਰਦੇ ਰਹੇ ਹਾਂ।
ਜੀ।
ਅੱਜ ਜੇ ਮਤਲਬ ਖੇਤੀ ਦੇ ਵਿੱਚ ਕੁਝ ਸੁਧਾਰ ਆਇਆ, ਟਰੈਕਟਰ ਆ ਗਏ, ਤੇ ਸਾਡੇ ਕੋਲੇ ਤਾਂ ਕਾਰਾਂ ਬਾਅਦ ਦੇ ਵਿੱਚ ਆਈਆਂ, ਪਹਿਲਾਂ ਸਾਡੇ ਘਰੇ ਟਰੈਕਟਰ ਆਏ।
ਬਿਲਕੁਲ ਜੀ।
ਔਰ ਇਹ ਟਰੈਕਟਰ ਜਿਹੜੇ ਆ, ਇਹ ਟਰੈਕਟਰ ਤਾਂ ਸਾਡੇ ਸਾਡੇ ਲਈ ਤਾਂ ਇਹ ਮਰਸਡੀ ਦਾ ਕੰਮ ਇਹੀ ਕਰਦੇ ਰਹੇ ਆ। ਅਸੀਂ ਤਾਂ ਵਿਆਹ ਸ਼ਾਦੀ ਟਰੈਕਟਰ ਟਰਾਲੀ, ਸਾਰਾ ਅਸੀਂ ਤਾਂ ਵਿਆਹ ਸ਼ਾਦੀ ਟਰੈਕਟਰ ਟਰਾਲੀ ਤੇ ਜਾਂਦੇ ਰਹੇ ਹਾਂ।
ਪੁੱਤਾਂ ਵਰਗੇ ਨੇ ਜੀ। ਬਿਲਕੁਲ ਜੀ। ਜੀ।
ਅਸੀਂ ਤਾਂ ਦਵਾ ਦਾਰੂ ਲੈਣ ਵਾਸਤੇ ਟਰੈਕਟਰ ਟਰਾਲੀ ਤੇ ਜਾਂਦੇ ਰਹੇ ਹਾਂ।
ਜੀ।
ਜ਼ਿਆਦਾ ਕੋਈ ਮਰੀਜ਼ ਸੀਰੀਅਸ ਹੋਣਾ ਤਾਂ ਉਹਦਾ ਮੰਜਾ ਟਰਾਲੀ 'ਚ ਰੱਖ ਲੈਣਾ, ਆਖਣਾ ਲੈ ਜਾਓ ਇਹਨੂੰ ਹਸਪੀਟਲ।
ਬਿਲਕੁਲ ਜੀ।
ਸਾਡੇ ਕੋਲੇ ਕਿਹੜੀਆਂ ਸ਼ੁਰੂ ਤੇ ਕਾਰਾਂ ਸੀਗੀਆਂ।
ਜੀ, ਬਿਲਕੁਲ।
ਤੇ ਹੁਣ ਜੇ ਅਸੀਂ ਸੰਘਰਸ਼ ਲੜਨ ਅਸੀਂ ਤੁਰੇ ਹਾਂ, ਜੇ ਅਸੀਂ ਜਾਂਦੇ ਹਾਂ ਤੇ ਅਸੀਂ ਟਰੈਕਟਰ ਟਰਾਲੀ 'ਚ ਅਸੀਂ ਰੈਣ ਬਸੇਰਾ ਕਰਦੇ ਹਾਂ।
ਜੀ, ਬਿਲਕੁਲ ਜੀ। ਤੇ
ਇਹ ਕਿਹੜੇ ਟੈਂਕ ਨੇ, ਇਹ ਕਿਹੜੀਆਂ ਤੋਪਾਂ ਨੇ, ਇਹ ਤੇ ਕੀ ਹੈ, ਖਾਲੀ ਹੱਥੀਂ ਅਸੀਂ ਜਾਂਦੇ ਹਾਂ, ਇਹ ਤੇ ਕੀ ਫਿੱਟ ਹੈ, ਕਿਹੜੀਆਂ ਮਸ਼ੀਨ ਗੰਨਾਂ ਲੱਗੀਆਂ ਵੀ ਇੱਥੇ।
ਬਿਲਕੁਲ ਜੀ। ਤੇ ਸੁਖਦੇਵ ਜੀ, ਮਤਲਬ ਕਿ ਜਿਹੜਾ 2 ਦਿਨਾਂ ਦਾ ਜਿਹੜਾ ਕਹਿ ਸਕਦੇ ਕਿ ਸ਼ਾਂਤੀ ਰੱਖੀ ਜਾਵੇਗੀ, ਇਹਨੂੰ ਕਿਸ ਮੁੱਦੇ ਦੇ ਨਜ਼ਰ ਲੈ ਕੇ ਜਿਹੜਾ ਅਗਲੀ ਰਣਨੀਤੀ ਘੜਨ ਦੇ ਲਈ ਜਾਂ ਸਮਾਂ ਜਿਹੜਾ ਦੇਖਿਆ ਗਿਆ ਕਿ ਕਿਹੋ ਜਿਹੀ ਸਥਿਤੀ ਪੈਦਾ ਹੁੰਦੀ ਹੈ, ਜੇਕਰ ਅੱਗੇ ਵਧਦੇ ਹਾਂ ਤਾਂ ਮਤਲਬ ਕਿ ਨੌਜਵਾਨਾਂ ਦੇ ਵਿੱਚ ਜਿਹੜਾ ਸੁਨੇਹਾ ਜਾਂ ਆਪਣੇ ਛੋਟੇ ਜਿਹੇ ਅਦਾਰੇ ਵੱਲੋਂ ਜਿੰਨਾ ਕੁਝ ਵੀ ਕਰ ਸਕਦੇ ਆ ਜੀ, ਜੇ ਕੋਈ ਦੋਸਤਾਂ ਦੇ ਲਈ ਸੁਨੇਹਾ ਹੋਵੇ ਤਾਂ ਜ਼ਰੂਰ ਤੁਸੀਂ ਸਾਂਝਾ ਕਰੋ, ਕਿਉਂਕਿ ਕਾਫੀ ਥੱਕੇ ਹਾਰੇ ਵੀ ਹੋ ਤੇ ਸਾਰੀ ਜੱਦੋ-ਜਹਿਦ ਦਿਨੇ ਚੱਲੀ ਹੈ ਤੇ ਕਿਸੇ ਦਿਨ ਫਿਰ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਕੋਈ ਸੁਨੇਹਾ ਹੋਵੇ ਤਾਂ ਜਾਂਦੇ ਜਾਂਦੇ ਦੋਸਤਾਂ ਦੇ ਲਈ ਜ਼ਰੂਰ ਜੀ ਤੇ ਨੌਜਵਾਨਾਂ ਲਈ।
ਦੇਖੋ, ਜਿਹੜਾ 2 ਦਿਨ ਦਾ ਇਹ ਪ੍ਰੋਗਰਾਮ ਹੈ ਨਾ ਜੀ, ਇਹ ਹੁਣ ਸਾਨੂੰ ਕੁਝ ਹਾਲਾਤਾਂ ਨੂੰ ਮੁੱਖ ਰੱਖ ਕੇ ਗੱਲਬਾਤ ਜਿਹੜੀ ਹੈ ਕਰਨੀ ਪੈਂਦੀ ਹੈ।
ਜੀ।
ਠੀਕ ਹੈ, ਅੰਦੋਲਨ ਦੀ ਜਿਹੜੀ ਰੂਪਰੇਖਾ ਹੈ ਉਹ ਕੱਲ੍ਹ ਸਵੇਰੇ 9 ਵਜੇ ਮੀਟਿੰਗ ਹੋਣੀ ਹੈ ਦੋਨਾਂ ਫੋਰਮਾਂ ਦੀ, ਉਹਦੇ ਵਿੱਚ ਤੈਅ ਕੀਤਾ ਜਾਵੇਗਾ।
ਜੀ।
ਜਿਹੜੀ ਹੁਣ ਗੱਲ ਇਸ ਤੋਂ ਬਾਅਦ ਕਹਿੰਦੇ ਵੀ ਜਾਂ ਹੁਣ ਕਹਿ ਰਹੇ ਸ਼ਾਂਤੀ ਹੈ, ਦੇਖੋ ਅਸੀਂ ਤਾਂ ਸਾਡਾ ਤਾਂ ਸਾਰਾ ਦਾ ਸਾਰਾ ਪ੍ਰੋਗਰਾਮ ਹੀ ਸ਼ਾਂਤਮਈ ਹੈ। ਜੇ ਬੈਠੇ ਹਾਂ ਤਾਂ ਵੀ ਸ਼ਾਂਤਮਈ ਬੈਠੇ ਹਾਂ, ਜੇ ਅੱਗੇ ਜਾਣਾ ਹੁੰਦਾ ਤਾਂ ਵੀ ਅਸੀਂ ਸ਼ਾਂਤਮਈ ਢੰਗ ਨਾਲ ਹੀ ਜਾਣਾ ਹੁੰਦਾ।
ਬਿਲਕੁਲ ਜੀ।
ਇਹ ਤਾਂ ਸਰਕਾਰ ਹੀ ਇਸ ਚੀਜ਼ ਨੂੰ ਲੈਂਦੀ ਹੈ ਨਾ ਵੀ ਇਹ ਪਤਾ ਨਹੀਂ ਕਿੱਥੋਂ ਆ ਗਏ ਆ ਤੇ ਕੀ ਹੈ ਸਾਡੀ, ਮਤਲਬ ਪਤਾ ਨਹੀਂ ਧਰਤੀ ਮੱਲਣ ਆਏ ਆ, ਇਹ ਦੂਸਰੇ ਕਿਸੇ ਦੇਸ਼ ਦੇ ਵਾਸੀ ਨੇ ਜਿਹੜੇ ਸਾਡੇ ਇੱਥੇ ਆ ਕੇ ਕਬਜ਼ਾ ਕਰ ਲੈਣ ਲੱਗੇ।
ਜੀ।
ਤੇ ਸਾਨੂੰ ਤੇ ਆਪਣੇ ਮਤਲਬ ਦੇਸ਼ ਦੇ ਵਾਸੀਆਂ ਵਾਲੀ ਤਾਂ ਇਹ ਕੋਈ ਗੱਲ ਹੀ ਨਹੀਂ ਕਰ ਰਹੇ, ਸਾਡੇ ਨਾਲ ਕੋਈ ਵਿਵਹਾਰ ਹੀ ਨਹੀਂ ਕਰਦੇ, ਸਾਡੇ ਨਾਲ ਤਾਂ ਕੋਈ ਇਹੋ ਜਿਹਾ ਵਰਤਾਰਾ ਹੀ ਨਹੀਂ ਕਰ ਰਹੀ ਕੇਂਦਰ ਸਰਕਾਰ।
ਜੀ।
ਇਹ ਸਗੋਂ ਉਲਟ ਉੱਪਰ ਦੀ ਟਿੱਪਣੀਆਂ ਕਰਦੇ ਆ।
ਜੀ।
ਤੇ ਜਿਵੇਂ ਕੁਛ ਮੈਂ ਸੁਣਨ 'ਚ ਗੱਲ ਆਈ ਕਿ ਕੁਝ ਚੈਨਲ ਕਹਿ ਰਹੇ ਸਨ ਕਿ ਇਹਨਾਂ ਨੂੰ ਭਾਰਤ ਤੋਂ ਬਾਹਰ ਕਰ ਦੇਣਾ ਚਾਹੀਦਾ।
ਜੀ।
ਹੱਦ ਹੋ ਗਈ ਯਾਰ, ਨਾ ਤੁਸੀਂ ਗੱਲ ਸੁਣਦੇ ਹੋ, ਜੇ ਅਸੀਂ ਤੁਹਾਡੇ ਕੋਲ ਤਾਂ ਗੱਲ ਕਰਨ ਜਾਂਦੇ ਹਾਂ ਤੁਸੀਂ ਕਹਿੰਦੇ ਹੋ ਤਾਂ ਮਤਲਬ ਇਹਨਾਂ ਨੂੰ ਗੋਦੀ ਮੀਡੀਆ ਕਹਿ ਰਿਹਾ ਜੀ, ਜਿਹਨੂੰ ਮੈਂ ਕਹਿ ਸਕਦਾ।
ਜੀ। ਬਿਲਕੁਲ ਜੀ। ਤੇ ਇੱਕ ਭੋਜਰਾਜ ਜੀ ਸਵਾਲ ਆਇਆ USA ਤੋਂ ਕਰ ਰਹੇ ਨੇ ਔਜਲਾ ਸਾਹਿਬ, ਕਹਿੰਦੇ ਯੂਪੀ ਤੇ ਹਰਿਆਣਾ ਦੇ ਕਿਸਾਨ ਲੀਡਰ ਜਿਹੜੇ ਕਿਸੇ ਹੱਦ ਤੱਕ ਨੰਗੇ ਹੋ ਗਏ ਨੇ।
ਤੇ ਹਾਂ, ਦੇਖੋ ਜਿੱਥੋਂ ਇਹਨਾਂ ਗੱਲ ਕੀਤੀ ਹੈ ਨਾ ਜੀ, ਜੇ ਉਸ ਜਗ੍ਹਾ ਮੈਂ ਜਾ ਕੇ ਦੇਖਾਂ ਤਾਂ ਫਿਰ ਤਾਂ ਪੰਜਾਬ ਦੇ ਵੀ ਕਾਫੀ ਨੇ,
ਜੀ। ਬਿਲਕੁਲ ਜੀ, ਬਿਲਕੁਲ ਜੀ। ਜੀ।
ਠੀਕ ਹੈ ਨਾ ਜੀ। ਇਹ ਤਾਂ ਚੀਜ਼ਾਂ ਹੈ, ਜਿਹੜੇ ਹੁਣ ਜ਼ਮੀਰਾਂ ਵਾਲੇ ਆ ਉਹ ਸਾਰੇ ਲੜਦੇ ਪਏ ਆ, ਜਿਹੜੇ ਹਮੇਸ਼ਾ ਗੌਰਮੈਂਟ ਦੇ ਹੱਕ ਦੇ ਵਿੱਚ ਖੜਨ ਵਾਲੇ, ਸਰਕਾਰਾਂ ਦੇ ਨਾਲ ਰਲ ਕੇ ਚੱਲਣ ਵਾਲੇ ਨੇ, ਉਹ ਸਾਰੇ ਹੁਣ ਵੇਖਦੇ ਪਏ ਨੇ ਵੀ ਇਹ ਹੁਣ ਕੀ ਬਣ ਰਿਹਾ।
ਜੀ।
ਇਹ ਬਿਲਕੁਲ ਔਜਲਾ ਸਾਹਿਬ ਸਹੀ ਕਹਿ ਰਹੇ ਨੇ
ਜੀ।
ਤੇ ਕਿਤੇ ਨਾ ਕਿਤੇ ਇਹਦੇ ਵਿੱਚ ਜਿਹੜਾ ਹੈ ਇਹਨਾਂ ਦੇ ਉੱਤੇ ਜਿਹੜੀਆਂ ਬਸ ਸੂਬਿਆਂ 'ਚ ਬੈਠਾ ਰੌਲਾ ਪਾ ਰਹੇ ਨੇ।
ਔਰ ਜਿਹੜੀ ਤੁਸੀਂ
ਵੈਸੇ ਅੱਜ 500 ਕਿਸਾਨ ਟਰੈਕਟਰ ਲੈ ਕੇ ਜਿਹੜੇ ਨੇ ਆਪਣੇ, ਮੇਰਾ ਨਾਮ ਵਿਸਰ ਗਿਆ, ਆਪਣੇ ਰਾਜਸਥਾਨ ਤੋਂ ਮਹਾਪੰਚਾਇਤ ਦੇ ਉਹ ਰਾਸ਼ਟਰੀ ਜਿਹੜੇ ਪ੍ਰਧਾਨ, ਤੇ ਉਹਨਾਂ ਨੂੰ ਸਵੇਰੇ ਅਰੈਸਟ ਕਰ ਲਿਆ ਗਿਆ ਜੀ।
ਇਹੀ ਗੱਲ ਆ ਰਹੀ ਹੈ ਨਾ ਜੀ, ਜਦੋਂ ਗੱਲ ਆਉਂਦੀ ਹੈ ਕਿ ਕੀ ਮਤਲਬ MSP ਦੀ ਜ਼ਰੂਰਤ ਜਿਹੜੀ ਹੈ ਪੰਜਾਬ ਤੇ ਹਰਿਆਣੇ ਨੂੰ ਹੈ,
ਜੀ।
ਬਾਕੀ ਜਿਹੜੀਆਂ ਸਟੇਟਾਂ ਨੇ ਉਹ ਇਹਦੇ ਵਿੱਚ ਸ਼ਾਮਲ ਨਹੀਂ।
ਜਾਂ ਹੋਣ ਨਹੀਂ ਦਿੱਤੀਆਂ ਜਾ ਰਹੀਆਂ।
ਮੈਂ ਬਾਕੀ ਚੈਨਲਾਂ ਦੇ ਉੱਤੇ ਵੀ ਤੇ ਆਪ ਜੀ ਦੇ ਵੀ ਸ਼ਾਇਦ ਮੈਂ ਪਿਛਲੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਹੀ ਸੀ ਕਿ ਸਾਰੀਆਂ ਸਟੇਟਾਂ ਜਿਹੜੀਆਂ ਨੇ ਉਹ ਸਾਡੇ ਨਾਲ ਨੇ, ਪਰ ਉਹਨਾਂ ਨੂੰ ਦਬਾਇਆ ਜਾ ਰਿਹਾ।
ਜੀ। ਬਿਲਕੁਲ ਜੀ।
ਠੀਕ ਹੈ, ਉੜੀਸਾ ਦੇ ਵਿੱਚ ਵੀ ਇਹ ਵਾਪਰਿਆ, ਉਹਨਾਂ ਨੂੰ ਦਬਾਇਆ, ਬਿਹਾਰ 'ਚ, ਯੂਪੀ 'ਚ, ਹਰਿਆਣੇ 'ਚ ਬਹੁਤ ਸਾਰੇ ਵੱਡੇ ਵਰਗ ਨੂੰ, ਔਰ ਇੱਥੋਂ ਤੱਕ ਕਿ ਮੱਧ ਪ੍ਰਦੇਸ਼ ਦੇ ਵਿੱਚ, ਕਰਨਾਟਕਾ 'ਚ ਔਰ ਇਹਦੇ 'ਚ ਕੀ ਕਹਿੰਦੇ ਨੇ ਜੀ ਰਾਜਸਥਾਨ ਦੇ ਵਿੱਚ ਵੀ ਇਹੀ ਕੁਛ ਹੋ ਰਿਹਾ।
ਜੀ। ਜੀ।
ਸਰਕਾਰ ਪੂਰਾ ਜਿਹੜਾ ਹੈਗਾ ਉਹ ਜ਼ੋਰ ਲਾ ਰਹੀ ਆ। ਤਾਂ ਪਤਾ ਨਹੀਂ ਭਗਵੰਤ ਮਾਨ ਨੇ ਕਿਉਂ ਨਹੀਂ, ਸਾਨੂੰ ਤਾਂ ਪਹਿਲਾਂ ਵੀ ਲੱਗਦਾ ਸੀਗਾ ਕਿ ਭਗਵੰਤ ਮਾਨ ਵੀ ਆਪਣੇ ਵੱਲੋਂ ਚਾਰਾ ਕਰੇਗਾ, ਚਾਹੇ ਕਿ ਅਸੀਂ ਇਹਦੇ ਕਾਬੂ ਨਹੀਂ ਸੀ ਆਉਣਾ, ਪਰ ਇਹ ਸਾਰੇ ਪਾਸੇ ਕਿਸਾਨੀ ਸੰਘਰਸ਼ ਨੂੰ ਦਬਾਇਆ ਜਾ ਰਿਹਾ।
ਜੀ। ਬਿਲਕੁਲ ਜੀ। ਤੇ ਭੋਜਰਾਜ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਹੈ, ਬਹੁਤ ਦੇਰ ਰਾਤ ਨੂੰ ਵੀ ਨਾਲ ਜੁੜਦੇ ਹੋ ਇੱਕੋ ਹਾਕ ਦੇ ਉੱਤੇ ਜੀ, ਸ਼ੁਕਰੀਆ, ਧੰਨਵਾਦ ਹੈ। ਤੇ ਤੁਹਾਡੀਆਂ ਸੇਵਾਵਾਂ ਇੱਦਾਂ ਹੀ ਲੈਂਦੇ ਰਵਾਂਗੇ ਜੀ। ਜੇ ਕੋਈ ਜਾਂਦੇ ਜਾਂਦੇ ਕੋਈ ਸੁਨੇਹਾ ਆਪਣੇ ਵੱਲੋਂ ਦੇਣਾ ਚਾਹੁੰਦੇ ਹੋ ਤਾਂ ਸਵਾਗਤ ਹੈ ਜੀ।
ਮੈਂ ਸੁਨੇਹਾ ਨੌਜਵਾਨਾਂ ਦੇ ਲਈ ਹੈ ਕਿ ਦੇਖੋ, ਮੈਂ ਜਿਵੇਂ ਪਹਿਲਾਂ ਵੀ ਗੱਲ ਕਰਦਾ ਕਿ ਅਸੀਂ ਕਿਸੇ ਵੀ ਨੌਜਵਾਨ ਨੂੰ ਝਰੀਟ ਲੱਗੀ ਵੀ ਦੇਖਣੀ ਨਹੀਂ ਸੀ ਚਾਹੁੰਦੇ।
ਜੀ।
ਅਸੀਂ ਆਪਣੇ ਢੰਗ ਦੇ ਨਾਲ, ਕਿਉਂਕਿ ਜਦੋਂ ਅਸੀਂ ਇੰਨਾ ਲੈ ਕੇ ਆਉਂਦੇ ਹਾਂ ਕਿਸਾਨਾਂ ਨੂੰ, ਇੰਨਾ ਲਾਮ ਲਸ਼ਕਰ ਲੈ ਕੇ ਆਉਂਦੇ ਹਾਂ, ਲੰਬਾ ਤਜਰਬਾ ਕਿਸੇ ਦਾ 20 ਸਾਲ ਦਾ, ਕਿਸੇ ਦਾ 40 ਸਾਲ ਦਾ, ਕਿਸੇ ਦਾ 50 ਸਾਲ ਦਾ, ਤੇ ਕਿਸਾਨ ਆਗੂਆਂ ਦੇ ਮੁਤਾਬਕ ਜਾਬਤੇ ਦੇ ਵਿੱਚ ਹੀ ਰਹਿ ਕੇ, ਜਿਵੇਂ ਤੁਸੀਂ ਪਹਿਲਾਂ ਰਹਿ ਰਹੇ ਹੋ ਇਵੇਂ ਜਾਬਤੇ ਦੇ ਵਿੱਚ ਹੀ ਰਹੋ।
ਜੀ। ਜੀ। ਜੀ।
ਕਿਉਂਕਿ ਕਈ ਵਾਰ ਦੇਖਣ ਚ ਆਉਂਦਾ ਹੈ ਕਿ ਕੁਝ ਨੌਜਵਾਨ ਜਿਹੜੇ ਸੰਗਠਿਤ ਨਹੀਂ ਹੁੰਦੇ ਤੇ ਉਹ ਜਦੋਂ ਪਿੱਛੋਂ ਚੱਲ ਕੇ ਆਉਂਦੇ ਆ ਤੇ ਉਹ ਕਈ ਵਾਰ ਕਰਦੇ ਆ ਕਿ ਨਹੀਂ ਜੀ ਅਸੀਂ ਤਾਂ ਅੱਗੇ ਜਾਣਾ, ਅਸੀਂ ਤਾਂ ਬਾਰਡਰ ਤੋੜਾਂਗੇ।
ਜੀ।
ਉਹਨਾਂ ਨੂੰ ਸਾਰੀ ਵਿਉਂਤਬੰਦੀ ਦਾ ਨਹੀਂ ਪਤਾ ਹੁੰਦਾ, ਉਹਨਾਂ ਨੂੰ ਨਫੇ ਨੁਕਸਾਨ ਦਾ ਨਹੀਂ ਪਤਾ ਹੁੰਦਾ। ਫਿਰ ਉਹਨਾਂ ਨੂੰ ਸਮਝਾਉਣ ਵਾਸਤੇ ਸਾਨੂੰ ਬਹੁਤ ਐਨਰਜੀ ਸਾਡੀ ਲੱਗਦੀ ਹੈ, ਜਿਹੜੀ ਕਿ ਖਨੌਰੀ ਬਾਰਡਰ 'ਤੇ ਵੀ ਲੱਗੀ ਤੇ ਇੱਥੇ ਵੀ ਲੱਗੀ।
ਜੀ।
ਚਲੋ ਬੇਸ਼ੱਕ ਅਸੀਂ ਕਾਮਯਾਬ ਹੋਏ ਸਾਰਿਆਂ ਨੂੰ ਸਮਝਾਉਣ ਦੇ ਵਿੱਚ, ਪਰ ਮੇਰੇ ਮਤਲਬ ਇਹ ਹੈ ਕਿ ਕਾਫਲੇ ਦਾ ਹਿੱਸਾ ਬਣੋ,
ਜੀ। ਬਿਲਕੁਲ ਜੀ।
ਪਰ ਦਿਸ਼ਾ ਨਿਰਦੇਸ਼ ਜਿਹੜੇ ਹੈਗੇ ਨੇ ਉਹ ਕਿਸਾਨ ਆਗੂਆਂ ਦੇ ਮੁਤਾਬਿਕ ਹੀ ਚੱਲਿਆ ਜਾਵੇ। ਇਹ ਮੇਰੀ ਪੁਰਜ਼ੋਰ ਜਿਹੜੀ ਹੈ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ।
ਜੀ।
ਅਸੀਂ ਤੁਹਾਡੇ ਹੱਕ ਲੈਣ ਵਾਸਤੇ, ਅਸੀਂ ਤੁਹਾਡਾ ਭਵਿੱਖ ਸੁਰੱਖਿਅਤ ਕਰਨ ਵਾਸਤੇ ਚਿੰਤਤ ਹਾਂ ਤੇ ਅਸੀਂ ਬਣਦੇ ਹੱਕ ਜ਼ਰੂਰ ਲੈ ਕੇ ਰਹਾਂਗੇ।
ਜੀ। ਬਿਲਕੁਲ ਜੀ, ਬਿਲਕੁਲ ਜੀ। ਸ਼ੁਕਰੀਆ, ਧੰਨਵਾਦ ਜੀ, ਬਹੁਤ ਬਹੁਤ ਤੁਸੀਂ ਸਮਾਂ ਦਿੱਤਾ ਤੇ ਬਹੁਤ ਸੰਖੇਪ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ। ਬਹੁਤ ਬਹੁਤ thank you, ਸ਼ੁਕਰੀਆ ਜੀ ਸੁਖਦੇਵ ਜੀ, ਤੇ ਉਮੀਦ ਕਰਦੇ ਹਾਂ ਆਉਣ ਵਾਲੇ ਦਿਨ ਤੁਹਾਡੇ ਲਈ ਵਧੀਆ, ਸਭ ਦੇ ਲਈ ਜੀ, ਤੇ ਜਿਹੜਾ ਇਹ ਸਿਲਸਿਲਾ ਹੈ ਆਰਾਮ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਜਾਨਾਂ ਨਾ ਗਵਾ ਕੇ ਹੀ ਕਹਿ ਸਕਦੇ ਹਾਂ ਕਿ ਜਿਹੜਾ ਸਿਰੇ ਦੇ ਉੱਤੇ ਚੜ੍ਹੇ ਜੀ।
ਸ਼ੁਕਰਾਨਾ, ਸ਼ੁਕਰਾਨਾ,
Thank you ਜੀ, ਸ਼ੁਕਰੀਆ ਜੀ।
ਸ਼ੁਕਰਾਨਾ, ਸ਼ੁਕਰਾਨਾ ਆਪ ਜੀ ਦਾ ਭੁਪਿੰਦਰ ਜੀ, ਧੰਨਵਾਦ ਜੀ।
Thank you, ਸਤਿ ਸ਼੍ਰੀ ਅਕਾਲ ਜੀ। ਲਓ ਜੀ ਦੋਸਤੋ, ਇਹ ਸਨ ਜੀ ਆਪਣੇ ਨਾਲ SKM ਤੋਂ ਸੁਖਦੇਵ ਸਿੰਘ ਭੋਜਰਾਜ ਜੀ, ਜਿਹੜਾ ਗੈਰ ਰਾਜਨੀਤਿਕ SKM ਹੈ ਜੀ, ਤੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਸ਼ੰਭੂ ਤੋਂ ਬਾਰਡਰ ਦੇ ਉੱਤੋਂ ਜੋ ਹਾਲਾਤ ਨੇ, ਸਥਿਤੀ ਹੈ। ਸ਼ੁਕਰੀਆ, ਧੰਨਵਾਦ ਉਹਨਾਂ ਦਾ ਸਮਾਂ ਦੇਣ ਦੇ ਲਈ।